ਜ਼ਿਲ੍ਹਾ ਤਰਨਤਾਰਨ ਦੀ ਪੱਟੀ ਜੇਲ੍ਹ ਵਿੱਚ ਆਪਣੇ ਪਤੀ ਨੂੰ ਮਿਲਣ ਆਈ ਇੱਕ ਔਰਤ ਕੋਲੋਂ ਤੀਹ ਨਸ਼ੀਲੀਆਂ ਗੋਲੀਆਂ ਤੇ ਨਸ਼ੀਲਾ ਪਾਊਡਰ ਬਰਾਮਦ ਹੋਇਆ ਹੈ। ਇਹ ਔਰਤ ਆਪਣੇ ਪਤੀ ਨੂੰ ਦੇਣ ਲਈ ਜੁੱਤੀ ਲੈ ਕੇ ਆਈ ਸੀ। ਇਸੇ ਜੁੱਤੀ ਦੇ ਤਲੇ 'ਚ ਇਹ ਨਸ਼ੀਲੀਆਂ ਗੋਲੀਆਂ ਤੇ ਪਾਊਡਰ ਲੁਕਾ ਕੇ ਇਹ ਔਰਤ ਆਪਣੇ ਪਤੀ ਤੱਕ ਪਹੁੰਚਾਉਣ ਦੀ ਤਿਆਰੀ ਵਿੱਚ ਸੀ, ਪਰ ਜੇਲ੍ਹ ਪ੍ਰਸ਼ਾਸਨ ਦੀ ਹੁਸ਼ਿਆਰੀ ਨਾਲ ਔਰਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਫੜੀ ਗਈ ਔਰਤ ਦੀ ਪਹਿਚਾਣ ਦਲਬੀਰ ਕੌਰ ਵਜੋਂ ਹੋਈ ਹੈ ਤੇ ਇਸ ਦਾ ਪਤੀ ਸਵਰਨ ਸਿੰਘ ਪਹਿਲਾਂ ਹੀ ਨਸ਼ੇ ਦੇ ਕਾਰੋਬਾਰ ਕਰਨ ਦੇ ਜੁਰਮ 'ਚ ਜੇਲ੍ਹ ਵਿੱਚ ਬੰਦ ਹੈ।
ਜੀ।
ਮੁਲਾਕਾਤ ਪਾਉਣ ਆਏ
ਕਿਹਨਾਂ ਦੇ ਨਾਲ?
ਆਪਦੇ ਘਰ ਵਾਲੇ ਨਾਲ।
ਉਹ ਕਿਹੜੇ ਜੁਰਮ 'ਚ ਬੰਦ ਹੈ?
ਉਹ ਗੋਲੀਆਂ ਜੀ, ਗੋਲੀਆਂ ਜੀ।
ਹੈਂ?
ਮੈਂ ਨਹੀਂ ਲਿਆਂਦਾ ਵੀਰ, ਕਿਸੇ ਨੂੰ ਘੱਲਿਆ ਸੀ ਮੈਂ ਵੀ ਮੈਨੂੰ ਜੁੱਤੀ ਸਿਲਾਈ ਕਰਾ ਕੇ ਲਿਆ ਦੇ। ਪਤਾ ਨਹੀਂ ਕਿਸੇ ਦਾ ਕੀ ਤਾਂ ਬੇੜਾ ਗਰਕ ਗਿਆ।
ਹੂੰ।
ਸਾਡੇ ਤਾਂ ਘਰ ਵੀ ਕੋਈ ਨਹੀਂ ਹੈਗਾ,
ਹੂੰ। ਨਹੀਂ ਤੇ ਪਹਿਲੋਂ ਵੀ
ਨੂੰਹ ਸੱਸ ਹੈਗੀਆਂ। ਹਾਂਜੀ, ਮੈਨੂੰ ਤਾਂ ਸਾਲ ਹੋ ਗਿਆ ਆਉਂਦੇ ਆ। ਮੈਡਮ ਮੇਰੇ ਤਲਾਸ਼ੀ ਕਰਦੀ ਸੀ, ਕਦੀ ਵੇਖਿਆ ਕੁਛ ਨਿਕਲਦੇ ਨੂੰ।
ਨਹੀਂ ਤੇ ਪਹਿਲਾਂ ਤੁਹਾਡੇ ਕੋਲ
ਨਹੀਂ ਵੀਰ ਮੇਰੇ, ਮੈਨੂੰ ਨਹੀਂ ਪਤਾ। ਮੈਨੂੰ ਪਤਾ ਹੁੰਦਾ ਤਾਂ ਮੈਂ ਜੁੱਤੀ ਉਹ ਉੱਥੇ ਪਿਛਾਂਹ ਹੀ ਰੱਖ ਆਉਂਦੀ, ਮੈਂ ਗਾਂਹ ਨਾ ਲੈ ਕੇ ਆਉਂਦੀ। ਮੈਂ ਉੱਥੇ ਰੱਖੀ ਗਈ ਜੁੱਤੀ ਉਹਦੇ ਵਾਸਤੇ ਉਹਨੇ ਮੰਗਾਈ, ਅੰਦਰ ਆਂਦਾ ਸੀ ਮੈਨੂੰ ਜੁੱਤੀ ਦੇ ਦੇ, ਮੇਰੀ ਜੁੱਤੀ ਟੁੱਟੀ।
ਇਹ ਜੁੱਤੀ ਲੈ ਕੇ ਕਹਿੰਦੇ ਵਾ। ਨਹੀਂ ਤੇ ਫਿਰ ਸਮਾਨ
ਤੇ ਝੋਨਾ ਲਾਉਂਦੇ ਉਹਨਾਂ ਨੂੰ ਮੈਂ ਕਿਹਾ ਸਿਲਾਈ ਕਰਾ ਕੇ ਲਿਆ ਦੇ। ਪਤਾ ਨਹੀਂ ਝੋਨਾ ਕੌਣ ਕੌਣ ਲਾਉਂਦੇ ਸੀ ਬਾਹਰ, ਕੌਣ ਨਹੀਂ ਲਾਉਂਦੇ।
ਨਹੀਂ, ਇਹ ਕਿਸ ਤਰ੍ਹਾਂ ਹੋ ਸਕਦਾ ਤੁਸੀਂ ਅਣਜਾਣ ਬੰਦੇ ਕੋਲ ਜੁੱਤੀ ਲੈ ਕੇ ਆ ਗਏ ਹੋ?
ਫਿਲਹਾਲ ਜੇਲ੍ਹ ਪ੍ਰਸ਼ਾਸਨ ਨੇ ਔਰਤ ਨੂੰ ਕਾਬੂ ਕਰਕੇ ਪੁਲਿਸ ਨੂੰ ਕਾਰਵਾਈ ਕਰਨ ਲਈ ਸ਼ਿਕਾਇਤ ਕਰ ਦਿੱਤੀ ਹੈ।
ਇਸ ਤਰ੍ਹਾਂ ਜੀ, ਇਸ ਦਾ ਹਸਬੈਂਡ ਹੈ ਜਿਹੜਾ, ਉਹ ਪਹਿਲਾਂ ਹੀ ਇਸ ਜੇਲ੍ਹ ਦੇ ਅੰਦਰ ਹੈਗਾ, ਕਿਸੇ ਕੇਸ 'ਚ ਹਵਾਲਾਤੀ ਬੰਦ ਹੈ ਐਂਡ ਇਸ ਦੀ ਮੁਲਾਕਾਤ ਕਰਨ ਆਈ ਸੀ ਅੱਜ ਲੇਡੀ ਦਲਬੀਰ ਕੌਰ ਹੈ। ਇਸ ਦੇ ਹਸਬੈਂਡ ਦਾ ਨਾਮ ਸਵਰਨ ਸਿੰਘ ਹੈ। ਇਹ ਅਮ- ਪਿੰਡ ਅਮੀਰ ਕੇ, ਥਾਣਾ ਵਲਟੋਹਾ ਤੋਂ ਹੈ ਇਹ ਬਿਲੋਂਗ ਕਰਦੀ। ਅੱਜ ਇਹ ਮੁਲਾਕਾਤ ਕਰਨ ਆਈ ਸੀ। ਮੁਲਾਕਾਤ ਕਰਨ ਵਾਸਤੇ ਜਦੋਂ ਇਹ ਮੁਲਾਕਾਤ ਵਾਲੇ ਰੂਮ ਵਿੱਚ ਜਾਣ ਲੱਗੀ, ਇਹ ਸਾਡੇ ਇੱਕ ਵਾਰਡਰ ਹੈ ਭੁਪਿੰਦਰ ਸਿੰਘ, ਉਹਨਾਂ ਨੇ ਸਾਡੇ ਸਹਾਇਕ ਸੁਪਰਡੈਂਟ ਸ਼੍ਰੀ ਗੁਰਬਚਨ ਸਿੰਘ ਦੀ ਹਾਜ਼ਰੀ ਵਿੱਚ ਇਹਨੇ ਜਿਹੜਾ ਸਮਾਨ ਲਿਆਂਦਾ ਸੀ ਇਹਦੇ ਕੋਲੇ, ਇਹ ਸ਼ੂਜ਼ ਲੈ ਕੇ ਆਈ ਸੀ, ਜਲਸਾ ਟਾਈਪ ਸੀਗਾ ਬਲੈਕ ਰੰਗ ਦਾ, ਉਹਦੇ ਵਿੱਚ ਬੜੇ ਚੰਗੇ ਤਰੀਕੇ ਨਾਲ ਇਹ ਛਪਾਈਆਂ ਹੋਈਆਂ ਸੀਗੀਆਂ, ਦੁਬਾਰਾ ਸਿਲਾਈ ਕੀਤੀ ਹੋਈ ਸੀ। ਉਹਨਾਂ ਨੂੰ ਸ਼ੱਕ ਹੋਇਆ ਤਾਂ ਉਹਨਾਂ ਨੇ ਜਦੋਂ ਸ਼ੂਜ਼ ਥੋੜਾ ਫਾੜ ਕੇ ਦੇਖਿਆ ਤਾਂ ਵਿੱਚੋਂ ਇਹ ਗੋਲੀਆਂ ਨਿਕਲੀਆਂ, ਜਿਨ੍ਹਾਂ ਦੀ ਕੁਆਂਟੀਟੀ ਤੀਹ ਹੈਗੀ ਹੈ, ਨਾਲ ਵਿੱਚ ਚੂਰਾ ਟਾਈਪ, ਪਾਊਡਰ ਟਾਈਪ ਵੀ ਹੈ। ਤੇ ਇਸ ਵਾਸਤੇ ਅਸੀਂ ਅ, ਥਾਣਾ ਸਿਟੀ ਨੂੰ ਅਸੀਂ ਆਲਰੇਡੀ ਲਿਖ ਚੁੱਕੇ ਹਾਂ ਕਾਨੂੰਨੀ ਕਾਰਵਾਈ ਕਰਨ ਤੇ।
ਤੇ ਇਹਦਾ ਜਿਹੜਾ ਪਤੀ ਆ, ਉਹ ਵੀ ਇਸੇ ਮਾਮਲੇ 'ਚ ਬੰਦ?
ਇਹ ਪਹਿਲਾਂ ਇਸ ਦਾ ਪਤੀ ਵੀ ਐਨਡੀਪੀਐਸ ਐਕਟ ਅਧੀਨ ਬੰਦ ਹੈ, ਉਹਨੂੰ ਵੀ ਕਾਫੀ ਦੇਰ ਹੋ ਗਈ ਹੈ ਇੱਥੇ, ਅੱਠ ਦਸ ਮਹੀਨੇ ਹੋ ਗਏ ਬੰਦ ਹੈ ਆਲਰੇਡੀ।
ਖੇਮਕਰਨ ਤੋਂ ਹੀਰਾ ਕੰਡਾ, Khabar Har Pal India ਲਈ।